ਜੀ ਮਹਾਰਾਜ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਸਵੀਂ ਜਾਪ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਜੀ ਦੇ ਸਿੱਖਾਂ ਦਾ ਮਨ ਨੀਵਾਂ ਨਾ ਕਰਕੇ ਮੱਤ ਕਰਕੇ ਆਖੋ ਆਪ ਕਿਰਪਾਲ ਕਰੋ ਵਾਹਿਗੁਰੂ ਜੀਓ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪਿਤਾ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਗੁਰੂ ਸਾਹਿਬ।
amritsanchar ਦੇ ਲਈ ਮੁਕਤਸਰ ਨੂੰ ਚਾਲੇ ਪਾਉਂਦੇ ਹੋਏ ਤੇ ਇੱਥੇ ਆਪਣੇ ਨਾਂ ਦੇ ਨਾਲ ਨਾਲ ਗਿਣਤੀ ਕੀਤੀ ਜਾ ਰਹੀ ਹੈ ਬੱਚਿਆਂ ਦੀ ਵੀ ਕਿੰਨੇ ਬੱਚੇ ਆ, ਤੇ ਉੱਥੇ ਫਿਰ ਸਾਰਾ ਕੁਝ ਸਾਡੇ ਕਾਪੀ 'ਤੇ ਲਿਖਿਆ ਵਾ ਨਾ, ਤਾਂ ਕਰਕੇ, ਕਿਉਂਕਿ ਨਾਲ ਆਪਣੇ ਛੋਟੇ ਤੋਂ ਛੋਟਾ ਬੱਚਾ ਵੀ ਜਾ ਰਿਹਾ ਵਾ, ਤਾਂ ਕਰਕੇ ਸਭ ਦਾ ਧਿਆਨ ਰੱਖਣਾ ਪੈਂਦਾ ਵਾ, ਤੇ ਤਾਂ ਕਰਕੇ ਸਾਰਾ ਕੁਛ ਨਾ ਸਾਡੇ ਕਾਪੀ 'ਤੇ ਆ ਤੇ ਥਾਂ ਥਾਂ 'ਤੇ ਗਿਣਤੀ ਮਾਰ ਰਹੇ ਹਾਂ ਅਸੀਂ। ਤੇ ਥੋੜ੍ਹਾ ਜਿਹਾ ਬੱਚਿਆਂ ਦਾ ਜ਼ਿਆਦਾ ਧਿਆਨ ਰੱਖਣਾ ਪੈਂਦਾ ਵਾ। ਤੇ ਚਲੋ ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ, ਅੰਮ੍ਰਿਤ ਛਕ ਰਹੇ ਆ ਬੱਚੇ ਤੇ ਭਾਗਾਂ ਵਾਲੇ ਅਸੀਂ ਆ ਵੀ ਨਾਲ ਅਸੀਂ ਜਾ ਰਹੇ ਹਾਂ। ਮਹਾਰਾਜ ਦੀ ਕਿਰਪਾ ਨਾਲ ਸਾਡੀ ਸੇਵਾ ਲਾਈ ਆ ਮਹਾਰਾਜ ਨੇ, ਅਸੀਂ ਛਕਾ ਕੇ ਲਿਆ ਰਹੇ ਹਾਂ ਬੱਚਿਆਂ ਨੂੰ। ਅਸੀਂ ਤਾਂ ਕੌਣ ਆ ਵੈਸੇ ਛਕਵਾਉਣ ਵਾਲੇ, ਪਰ ਮਹਾਰਾਜ ਨੇ ਸੇਵਾ ਲਾਈ ਆ। ਸੋ
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਿੰਡ ਬੁੜੀ ਸੰਗਰ ਤੋਂ ਜੋ ਕਿ ਬੱਚਿਆਂ ਨੂੰ ਗੁਰੂ ਘਰ ਦੇ ਵਿੱਚ gurbani ਸੰਥਿਆ ਕਰਵਾਈ ਜਾਂਦੀ ਹੈ ਤੇ ਸ਼ਾਮ ਨੂੰ ਜੋ ਗੱਤਕੇ ਦੀ ਸਿਖਲਾਈ ਦਿੱਤੀ ਜਾਂਦੀ ਹੈ। ਸੋ ਅੱਜ ਸਾਰੇ ਵੀਰਾਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਸੀ ਕਾਫੀ ਦਿਨਾਂ ਤੋਂ ਕਿ ਅੱਜ ਜੋ ਪੁੰਨਿਆ ਹੈ ਤੇ ਹਰ ਪੁੰਨਿਆ ਨੂੰ ਆਪਣੇ ਸ਼੍ਰੀ muktsarsahib ਵਿਖੇ ਗੁਰੂ ਘਰ ਦੇ ਵਿੱਚ ਅੰਮ੍ਰਿਤ ਸੰਚਾਰ ਕੀ ਕਰਵਾਇਆ ਜਾਂਦਾ ਹੈ। ਸੋ ਅਸੀਂ ਕਾਫੀ ਦਿਨਾਂ ਤੋਂ ਸਾਰੇ singh ਸਾਹਿਬਾਨਾਂ ਨੇ ਨਾਲ, ਵੀਰਾਂ ਨੇ, ਭਾਈਆਂ ਨੇ ਰਲ ਕੇ ਅਸੀਂ ਵਿਚਾਰ ਬਣਾਇਆ ਸੀਗਾ ਵੀ ਆਪਾਂ ਜਿਹੜੇ ਬੱਚੇ ਆਪਦੀ ਤੇ ਆਪਣੇ ਮਾਤਾ ਪਿਤਾ ਦੀ ਇੱਛਾ ਨਾਲ ਅੰਮ੍ਰਿਤ ਛਕਣਾ ਚਾਹੁੰਦੇ ਆ, ਤੇ ਅਸੀਂ ਉਪਰਾਲਾ ਕੀਤਾ ਸੀ ਵੀ ਇਹਨਾਂ ਨੂੰ ਆਪਾਂ ਚਲੋ ਨਾਲ ਲਿਜਾ ਕੇ ਬੱਚਿਆਂ ਨੂੰ ਤੇ ਗੁਰੂ ਵਾਲੇ ਬਣਾ ਲਿਆ। ਅੱਜ ਬਹੁਤ ਭਾਗਾਂ ਵਾਲਾ ਦਿਨ ਆ, ਵਾਹਿਗੁਰੂ ਨੇ ਕਿਰਪਾ ਕੀਤੀ ਹੈ ਤੇ ਅੱਜ ਜਿਹੜੇ ਬੱਚੇ ਆ ਉਹ ਸੱਤ ਬੱਚੇ ਜਿਹੜੇ ਗੁਰੂ ਵਾਲੇ ਬਣ ਰਹੇ, ਸੱਤ ਬੱਚੇ ਜਿਹੜੇ ਅੱਜ ਅੰਮ੍ਰਿਤ ਛਕ ਰਹੇ ਆ ਆਪਦੀ ਤੇ ਆਪਣੇ ਮਾਤਾ ਪਿਤਾ ਦੀ ਇੱਛਾ ਨਾਲ। ਕਈ ਵਾਰੀ ਬੱਚਿਆਂ ਦੀ ਇੱਛਾ ਤਾਂ ਹੁੰਦੀ ਹੁੰਦੀ ਹੈ, ਕਈ ਵਾਰੀ ਮਾਤਾ ਪਿਤਾ ਰੋਕਦੇ ਆ ਤੇ ਉਦੋਂ ਫਿਰ ਬੱਚੇ ਵੀ ਸਾਡੇ ਕੋਲ ਰੋਣ ਵੀ ਲੱਗ ਪੈਂਦੇ ਆ ਕਿ ਅਸੀਂ ਅੰਮ੍ਰਿਤ ਛਕਣਾ ਚਾਹੁੰਦੇ ਆ ਤੇ ਪਰ ਸਾਡੇ ਮਾਤਾ ਪਿਤਾ ਛਕਣ ਨਹੀਂ ਦਿੰਦੇ ਗੇ।
ਹੂੰ, ਸਹੀ ਹੈ ਜੀ। ਹਾਂਜੀ ਹਾਂਜੀ।
ਸੋ ਫਿਰ ਉੱਥੇ ਇਹ ਹੋ ਜਾਂਦਾ ਵੀ ਜੇ ਆਪਾਂ ਛਕਾ ਤਾ ਬੱਚਿਆਂ ਨੂੰ, ਫਿਰ ਜਦੋਂ ਘਰੇ ਮਾਤਾ ਪਿਤਾ ਨੇ ਖੁਸ਼ੀ ਨਾ ਮਨਾਈ, ਕਲੇਸ਼ ਹੀ ਕਰ ਲਿਆ, ਤਾਂ ਫਿਰ ਉਹਦਾ ਫਾਇਦਾ ਕੋਈ ਨਹੀਂ।
ਨਹੀਂ ਨਹੀਂ।
ਸੋ ਅਸੀਂ ਤਾਂ ਉਹਨਾਂ ਬੱਚਿਆਂ ਨੂੰ ਹੀ ਛਕਾ ਆਪਾਂ ਅੰਮ੍ਰਿਤ ਛਕਾਉਣ ਵਾਸਤੇ ਲੈ ਕੇ ਜਾ ਰਹੇ ਹਾਂ ਜਿਹੜੇ ਇਹਨਾਂ ਦੀ ਆਪਦੀ ਇੱਛਾ ਵੀ ਹੈ ਤੇ ਮਾਤਾ ਪਿਤਾ ਦਾ ਸਹਿਯੋਗ ਵੀ ਹੈ, ਤੇ ਬਾਕੀ ਉਹ ਕਰਮ ਭਾਗਾਂ ਵਾਲੇ ਆ ਜਿਨ੍ਹਾਂ ਦੇ ਬੱਚੇ ਅੰਮ੍ਰਿਤ ਛਕਣਾ ਚਾਹੁੰਦੇ ਆ।
ਹਾਂਜੀ। ਹਾਂ।
ਤੇ ਪਰ ਵੀਰੋ ਤੁਸੀਂ ਇਹ ਗੁਨਾਹ ਨਾ ਕਰੋ, ਤੁਸੀਂ ਇਹ ਪਾਪ ਕਰ ਰਹੇ ਹੋ ਜਿਹੜਾ ਤੁਸੀਂ ਬੱਚਿਆਂ ਨੂੰ ਰੋਕ ਰਹੇ ਹੋ, ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਤੇ ਬਾਕੀ ਵਾਹਿਗੁਰੂ ਕਿਰਪਾ ਕਰਨ, ਚਲੋ ਸਾਰਿਆਂ ਨੂੰ ਹੀ ਮੱਤ ਬਖਸ਼ਣ ਸੋ ਅੱਜ ਅਸੀਂ ਚੱਲੇ ਹਾਂ ਸ਼੍ਰੀ muktsarsahib ਵਿਖੇ। ਤੇਈ ਬੱਚੇ ਜਿਹੜੇ ਆ ਜਿਨ੍ਹਾਂ ਨੇ ਮੱਥਾ ਟੇਕ ਕੇ ਆਉਣਾ ਉੱਥੇ ਦਰਬਾਰ ਸਾਹਿਬ ਦੇ ਵਿੱਚ, ਦਰਸ਼ਨ ਕਰਨ ਜਾਣੇ ਆ।
ਦਰਸ਼ਨ ਕਰਨ ਜਾਣੇ,
ਤੇ ਸੱਤ ਬੱਚੇ ਆ ਜਿਨ੍ਹਾਂ ਦੇ ਵਿੱਚ ਲੜਕੀਆਂ ਵੀ ਆ ਤੇ ਲੜਕੇ ਵੀ ਆ, singh ਸਿੰਘਣੀਆਂ ਨੇ ਸੱਤ, ਇਹਨਾਂ ਨੇ ਅੱਜ ਅੰਮ੍ਰਿਤ ਛਕ ਕੇ ਆਉਣਾ। ਤੇ ਤਿੰਨ ਬੱਚਿਆਂ ਨੇ ਚੂਲਾ ਛਕ ਕੇ ਆਉਣਾ। ਤੇ ਬਾਕੀ ਅੱਗੇ ਤੁਹਾਨੂੰ ਅਸੀਂ ਉੱਥੇ ਅੰਮ੍ਰਿਤ ਛਕਣ ਤੋਂ ਬਾਅਦ ਦੱਸਾਂਗੇ ਵੀ ਕਿਸ ਤਰ੍ਹਾਂ ਰਿਹਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਹੀ ਆ ਵੀ ਬਹੁਤ ਸੋਹਣੀ ਉਦਾਹਰਨ ਦਿੱਤੀ ਉਹਨਾਂ ਨੇ, ਤੇ ਇਸੇ ਉਦਾਹਰਨ ਨੂੰ ਆਪਾਂ ਅਮਲ ਕਰਕੇ, ਇਸੇ ਉਦਾਹਰਨ ਨੂੰ ਆਪਾਂ ਲੈ ਕੇ ਨਾਲ ਚੱਲੀਏ ਤਾਂ ਦੇਖਿਆ ਜਾਵੇ ਕਿ ਜਿਹੜਾ ਗੁਰਸਿੱਖ ਹੈਗਾ ਉਹਨੂੰ ਆਪਣੇ ਨਾਲ ਇੱਕ ਜਾਂ ਦੋ ਗੁਰਸਿੱਖ ਜ਼ਰੂਰ ਜੋੜਨੇ ਚਾਹੀਦੇ ਹਨ। ਤੇ ਬਾਕੀ ਅਸੀਂ ਪਿੰਡ ਗੜ੍ਹੀ ਸੰਗਰ ਦੇ ਨਿਵਾਸੀ, ਸੰਗਤਾਂ ਜਿਹੜੀਆਂ ਸਾਰੀਆਂ ਰਲ ਮਿਲ ਕੇ ਪਿੰਡ ਗੜ੍ਹੀ ਸੰਗਰ ਦੀਆਂ ਸਾਡੇ ਤੋਂ ਮਹਾਰਾਜ ਜਿੰਨੀ ਸੇਵਾ ਲੈ ਰਹੇ ਆ, ਅਸੀਂ ਤਾਂ ਕਰ ਰਹੇ ਆ ਤੇ ਅੱਗੇ ਵੀ ਕਰਦੇ ਆਵਾਂਗੇ। ਸੋ ਹੁਣ ਆਪਾਂ ਚਲੋ ਬਾਕੀਆਂ ਗੱਲਾਂ ਨੂੰ ਛੱਡਦੇ ਹੋਏ, ਜਿਹੜੇ ਬਹੁਤ ਅੱਜ ਭਾਗਾਂ ਵਾਲਾ ਦਿਨ ਚੜਿਆ ਮਹਾਰਾਜ ਜੀ। ਤੇ
ਬਾਕੀ ਜਿਹੜੀ ਅੱਜ ਸਾਡੇ ਮੰਡੀਲਾ ਤੋਂ ਵੀਰ ਹੈ ਤੇ ਉਹਨਾਂ ਨੇ ਗੁਪਤਦਾਨ ਸੇਵਾ ਲਈ ਹੈ ਅੱਜ, ਜਿੰਨੀ ਉਹਨਾਂ ਦੀ ਆਪਦੀ ਸ਼ਰਧਾ ਮੁਤਾਬਕ, ਤੇ ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਸਾਡੇ ਵੀਰ ਵ- ਮੰਡੀਲਾ ਤੋਂ ਜਿਨ੍ਹਾਂ ਨੇ ਅੱਜ ਸੇਵਾ ਲਈ ਹੈ। ਤੇ ਅਸੀਂ ਬੱਚਿਆਂ ਨੂੰ ਉਹਨਾਂ ਦੀ ਸੇਵਾ ਚੋਂ ਜੋ ਕਕਾਰ ਉਹਨਾਂ ਨੂੰ ਦਵਾ ਦਿਆਂਗੇ, ਅਸੀਂ ਬੱਚਿਆਂ ਨੂੰ ਜੋ ਉਹਨਾਂ ਨੂੰ ਲੋੜੀਂਦੀਆਂ ਚੀਜ਼ਾਂ ਨੇ ਉਹ ਕਕਾਰ ਅਸੀਂ ਉਹਨਾਂ ਨੂੰ ਦਵਾਵਾਂਗੇ ਉਹਨਾਂ ਦੇ ਭਾਈ ਸਾਹਿਬ ਦੀ ਸੇਵਾ।
ਹਾਂ ਠੀਕ।
ਸਤਿ ਸ੍ਰੀ ਅਕਾਲ।
ਲਓ ਜੀ, gurudwara ਸਾਹਿਬ ਵਿਖੇ ਪਹੁੰਚ ਚੁੱਕੇ ਹਾਂ ਹੁਣ। ਤੇ
ਤੇ ਇਹ ਹੈ ਜੀ ਪਿੰਡ ਗੜ੍ਹੀ ਸੰਗਰ ਦੇ ਭੁਜੰਗੀ। ਤੇ ਹੁਣ ਜਿਹੜੇ ਇਹਨਾਂ ਦਾ ਅਸਲੀ ਜਨਮ ਹੋਣ ਲੱਗਾ ਵਾ ਹੁਣ ਬਸ ਥੋੜ੍ਹੇ ਸਮੇਂ 'ਚ।
ਤੇ ਹੁਣ ਮੁਕਤਸਰ ਆਪਾਂ ਦਰਬਾਰ ਸਾਹਿਬ ਪਹੁੰਚ ਚੁੱਕੇ ਸੀਗੇ ਜੀ। ਤੇ ਜਿਨ੍ਹਾਂ ਬੱਚਿਆਂ ਨੇ ਅੰਮ੍ਰਿਤ ਛਕਣਾ ਵਾ ਤੇ ਉਹਨਾਂ ਦੇ ਹੁਣ ਨਾਂ ਲਿਖਾਉਣ ਵਾਸਤੇ ਚੱਲੇ ਆਂਗੇ, ਤੇ ਫਿਰ ਨਾਂ ਲਿਖਾ ਕੇ ਤੇ ਫਿਰ ਆਪਾਂ ਕੀ ਕਰਨਾ ਜੀ?
ਬਸ ਫਿਰ ਆਪਾਂ ਕਕਾਰ ਲਵਾਂਗੇ।
ਹਾਂ, ਨਾਂ ਲਿਖਾ ਕੇ ਵੈਸੇ ਤਾਂ ਇੱਥੇ ਇੱਕ ਕਾਰ ਦਿੰਦੇ ਹੀ ਹੈਗੇ।
ਕਕਾਰ ਲਵਾਂਗੇ,
ਤੇ
ਜੇ ਫਿਰ ਵੀ ਸਮਾਂ ਹੋਇਆ ਪੁੱਛ ਲਾਂਗੇ ਤੇ ਫਿਰ ਬੱਚਿਆਂ ਨੂੰ ਲੰਗਰ ਛਕਾ ਦਿਆਂਗੇ।
ਹਾਂਜੀ, ਲੰਗਰ ਛਕਾ ਕੇ ਤੇ ਫਿਰ ਬਾਕੀ ਜਦੋਂ ਉਹਨਾਂ ਦਾ ਸਮਾਂ ਹੋ ਗਿਆ ਜੀ ਤੇ ਉਸ ਤੋਂ ਬਾਅਦ ਉਹ ਬਾਰ ਬਾਤ ਕਰ ਲੈਣਗੇ ਤੇ ਅੰਮ੍ਰਿਤ ਛਕਾਉਣਗੇ। ਹੁਣ ਤਾਂ ਫਿਲਹਾਲ ਨਾਂ ਲਿਖਾਉਣ ਵਾਸਤੇ ਚੱਲੇ ਆ ਸਾਰੇ।
ਤੇ ਇੱਥੋਂ ਆਪਾਂ ਬੱਚਿਆਂ ਲਈ ਜਿਹੜੇ ਕਕਾਰ ਲੈ ਰਹੇ ਸੀਗੇ, ਜਿਹੜੇ ਉਹ ਫ੍ਰੀ ਦਿੰਦੇ ਹੁੰਦੇ ਆ, ਮਤਲਬ ਨਾਂ ਲਿਖਾ ਕੇ ਉਹ ਇੱਧਰ ਸੀ।
ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ। ਜੋ ਅੱਜ ਟੋਟਲ ਨੌ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਹੈ, ਜਿਨ੍ਹਾਂ 'ਚ ਅੱਠ ਬੱਚੇ ਹਨ ਤੇ ਬਹੁਤ ਹੀ ਨਗਰ ਨੂੰ, ਸਾਰੇ ਹੀ ਗੜ੍ਹੀ ਸੰਘਰ ਨਗਰ ਨੂੰ ਬਹੁਤ ਬਹੁਤ ਵਧਾਈ। ਤੇ ਜੋ ਸਾਡੇ ਭਾਈ ਸਾਹਿਬ ਮੰਡੀਲਾ ਤੋਂ ਆ, ਜਿਨ੍ਹਾਂ ਨੇ ਕਿ ਗੁਪਤ ਦਾਨ ਸੇਵਾ ਭੇਜੀ ਹੈ, ਜੋ ਕਿ ਬੱਚਿਆਂ ਦੇ ਕਕਾਰਾਂ ਵਾਸਤੇ ਜਾਂ ਜੋ ਆਪਾਂ ਨੂੰ ਖਰਚਾ ਆਉਣ ਜਾਣ ਦਾ ਕੁਛ ਵੀ ਹੁੰਦਾ, ਖਰਚੇ ਪੈਂਦੇ ਆ ਜੀ। ਤੇ ਜੋ ਭਾਈ ਸਾਹਿਬ ਮੰਡੀਲਾ ਤੋਂ ਨੇ, ਉਹਨਾਂ ਨੇ ਬੱਚਿਆਂ ਦੇ ਕਕਾਰਾਂ ਵਾਸਤੇ ਜਾਂ ਬੱਚਿਆਂ ਦੇ ਜੋ ਖਰਚੇ ਵਾਸਤੇ ਸੇਵਾ ਭੇਜੀ ਹੈ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਭਾਈ ਸਾਹਿਬ ਜਿਨ੍ਹਾਂ ਨੇ ਸਾਨੂੰ ਸੇਵਾ ਭੇਜੀ ਹੈ, ਉਹਨਾਂ ਦੇ ਪਰਿਵਾਰ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਉਹਨਾਂ ਦਾ ਪਰਿਵਾਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਬਖਸ਼ਣ ਜੀ। ਸੋ ਸਾਰੇ ਬੱਚਿਆਂ ਨੂੰ ਤੇ ਸਾਰੇ ਗੜ੍ਹੀ ਸੰਘਰ ਦੀ ਸੰਗਤ ਨੂੰ ਇੱਕ ਵਾਰ ਤੋਂ ਫਿਰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ।